ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਹਿਰਾਜ, ਬਾਈ ਰੋਮੀ ਦੇ ਘਰੋਂ ਮਿੱਤਰੋ ਡੇਅਰੀ ਦੇ ਵਿੱਚੋਂ ਵੀਡੀਓ ਬਣਾ ਰਹੇ ਹਾਂ। ਬਾਈ ਦਾ ਮਿੱਤਰੋ ਕੰਮ ਹੈਗਾ ਵਪਾਰ ਦਾ ਤੇ ਕਾਫੀ ਵੀਡੀਓ ਪਹਿਲਾਂ ਵੀ ਆਪਾਂ ਬਾਈ ਦੇ ਘਰੋਂ ਪਾ ਚੁੱਕੇ ਹਾਂ ਤੇ ਅੱਜ ਦਿਖਾਵਾਂਗੇ ਜੀ ਚਾਰ ਨਗ, ਛੇ ਨਗ, ਜਿਹਦੇ ਵਿੱਚੋਂ ਤਿੰਨ ਮਿੱਤਰੋ HF ਆ, ਦੋ ਸਾਹੀਵਾਲ ਕ੍ਰਾਸ ਆ ਤੇ ਇੱਕ ਮਿੱਤਰੋ ਛੋਟੇ ਕੱਦ ਵਾਲੀ ਜਰਸੀ।
6।
ਸਭ ਤੋਂ ਪਹਿਲਾਂ ਛੋਟੇ ਕੱਦ ਵਾਲੀ ਜਰਸੀ ਤੋਂ ਆਪਾਂ ਮਿੱਤਰੋ ਸ਼ੁਰੂ ਸਟਾਰਟ ਕਰਦੇ ਹਾਂ। ਫੇਸ ਕੁਆਲਿਟੀ, ਸਰੀਰ ਦੀ ਬਣਤਰ ਮਿੱਤਰੋ ਬਹੁਤ ਸੋਹਣੀ ਆ, ਥਣ ਲੇਵੇ ਦੀ ਸਾਫ਼ ਹੈ, ਕੱਦ ਮਿੱਤਰੋ ਬਹੁਤ ਛੋਟੇ ਕੱਦ ਦੀ ਹੈ ਤੇ ਹਵਾਨਾ ਮਿੱਤਰੋ ਬਣਾਉਂਦੀ ਆ ਰਹੀ ਆ ਤੇ ਕੁਝ ਦਿਨ ਸੂਣ ਦੇ ਵਿੱਚ ਬਾਕੀ ਆ। ਸਾਰੀਆਂ ਹੀ ਮਿੱਤਰੋ ਗਾਵਾਂ ਸੂਣ ਵਾਲੀਆਂ ਨੇ। ਹਾਂਜੀ ਬਾਈ, ਤੋਰੋ ਪਹਿਲਾਂ ਤਾਂ ਇਹਦੇ ਬਾਰੇ, ਫਿਰ ਆਪਾਂ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੈ ਜੀ ਬਾਈ ਜੀ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਬਹੁਤ ਵਧੀਆ ਪੂਰੇ ਵਧੀਆ।
ਹੋਰ ਠੀਕ ਹੈ ਸਿਹਤਾਂ? ਓਕੇ, ਪਹਿਲਾਂ ਆਪਾਂ ਪਸ਼ੂ ਤੋਰ ਕੇ ਦਿਖਾ ਦਈਏ, ਨਾਲ ਦੇ ਨਾਲ ਮਿੱਤਰੋ ਆਪਾਂ ਡਿਟੇਲ ਪਸ਼ੂ ਦੀ ਲੈਂਦੇ ਜਾਵਾਂਗੇ ਤੇ ਤੁਹਾਡੇ ਨਾਲ ਕਰਦੇ ਜਾਵਾਂਗੇ ਸਾਂਝੀ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਮਿੱਤਰੋ ਵੀਡੀਓ ਤੇ ਵੀਡੀਓ ਆ ਰਹੀਆਂ ਨੇ। ਸੌਦਾ ਤੁਸੀਂ ਆਪ ਦਾ ਭਾਈ ਮਿੱਤਰੋ ਦੇਖ ਪਰਖ ਕੇ ਕਰਨਾ, ਪਰ ਸਾਡੇ ਵੱਲੋਂ ਮਿੱਤਰੋ ਫੁੱਲ ਤਸੱਲੀ ਲੈ ਕੇ ਮਿੱਤਰੋ ਆਪਾਂ ਵੀਡੀਓ ਬਣਾਉਣੇ ਆ। ਸੋ ਥਣਾਂ ਦੀ ਬਣਤਰ ਬਹੁਤ ਚੰਗੀ, ਥਣ ਦਾ ਸਾਈਜ਼ ਬਹੁਤ ਸੋਹਣਾ, ਹਵਾਨਾ ਮਿੱਤਰੋ ਬਹੁਤ ਸੋਹਣਾ। ਹਾਂਜੀ, ਇਹਦਾ ਬਾਈ ਜੀ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਤੇ ਆਪਣਾ ਨਾਮ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਰੋਮੀ।
ਮੇਰਾ ਨਾਮ ਰੂਮੀ ਹੈ ਜੀ, ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਹੈ ਜੀ।
ਠੀਕ ਹੈ, ਠੀਕ ਹੈ ਜੀ, ਆਪਣਾ ਗੁੰਮਟਸਰ ਵਾਲੀ ਸੜਕ ਤੇ ਘਰ ਆ ਹਨਾ?
ਹਾਂਜੀ, ਜਿਹੜੀ ਮਹਿਰਾਜ ਤੋਂ ਗੁੰਮਟਸਰ ਨਥਾਣਾ ਸੜਕ ਬਣੀ ਆ, ਉਹਦੇ ਤੇ ਮਕਾਨ ਹੈ ਜੀ ਆਪਣਾ।
ਓਕੇ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛੋਟੇ ਕੱਦ ਵਾਲੀ ਹਨਾ, ਇਹਦੀ ਕੀ ਡਿਟੇਲ ਆ ਜੀ?
ਹਾਂਜੀ ਡਾਕਟਰ ਸਾਹਿਬ। ਇਹਨੇ ਡਾਕਟਰ ਸਾਹਿਬ ਆਪਣੇ ਪਹਿਲੇ ਨੇ ਦੁੱਧ 15 ਕਿਲੋ ਦਿੱਤਾ ਜੀ।
ਓਕੇ,
ਪੂਰੀ ਚੰਗੀ ਹੈ ਜੀ, ਜਿੰਨੀ ਕਹਿੰਦੇ ਜਿੰਨੀ ਹੈਗੀ ਆ ਹੈ ਸੋਨੇ ਦਾ ਰੁਪਈਆ ਜੀ।
ਹਾਂ, ਪਰ ਮਾਰ ਕੇ ਕੱਲਾ ਕੱਦ ਹਨਾ।
ਹਾਂਜੀ, ਕੱਦ ਮਾਰਦਾ ਜੀ ਥੋੜਾ ਜਿਹਾ, ਬਹੁਤ ਸੀਲ ਠੰਡੀ ਮਿੱਠੀ ਹੈ, ਇਹੀ ਗੱਲ ਨਹੀਂ ਜੀ।
ਓਕੇ, ਰੇਟ ਕੀ ਕਰਤਾ ਜੀ ਇਹਦਾ?
ਇਹਦਾ ਰੇਟ ਜੈਸ ਨੂੰ 62,000 ਰੁਪਈਆ ਜੀ।
ਓਕੇ, ਚਲੋ, ਤੇ ਦੂਜੇ ਸੂਏ ਸੂਣਾ ਹਨਾ।
ਹਾਂਜੀ, ਇਹਨੇ ਦੂਜੀ ਇਹਨੇ ਤੀਜੇ ਸੂਏ ਸੂਣਾ ਜੀ, ਜਰਸੀ ਕਰਾਓ।
ਉਸ ਤੋਂ ਬਾਅਦ ਆ ਗਈ ਜੀ ਸਾਹੀਵਾਲ ਤੇ ਜਰਸੀ ਕ੍ਰੋਸ ਹਨਾ।
ਹਾਂਜੀ, ਠੰਡੀ ਮਿੱਠੀ ਇਹ ਵੀ ਬਹੁਤ ਆ ਡਾਕਟਰ ਸਾਹਿਬ ਦੇ।
ਫੇਸ ਕੁਆਲਿਟੀ, ਸਰੀਰ ਦੀ ਬਣਤਰ ਬਹੁਤ ਚੰਗੀ ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਮਿੱਤਰੋ ਬਾਈ ਦੇ ਨਾਲ ਕਰ ਸਕਦਾ ਸੰਪਰਕ। ਦਿਨ ਪਹਿਲਾਂ ਜਰਸੀ ਦੇ ਕਿੰਨੇ ਦਾ ਰਹਿੰਦੇ ਸੀ
ਜਰਸੀ ਦੇ ਜੀ ਆਪਣੇ 2-4 ਦਿਨ ਹੀ ਲੋਕ ਵਾਲੇ ਦਿਨ ਜੀ।
ਤੇ ਇਹਦੇ ਕਿੰਨੇ ਕੁ ਰਹਿੰਦੇ ਜੀ?
ਇਹ ਲੈ ਜੂਗੀ ਹਫਤਾ।
ਹਫਤਾ ਲੈਂਦੀ ਆ, ਠੀਕ ਹੈ।
ਹਾਂਜੀ,
ਸੋ ਲਗਾਤਾਰ ਫਿਰ ਆਪਾਂ ਕਹਿਣਾ ਵੀ ਵੀਡੀਓ ਆ ਰਹੀਆਂ ਨੇ, ਬਸ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ ਤੇ ਵੀਡੀਓ ਤੇ ਵੀਡੀਓ ਆਪਾਂ ਪਾਵਾਂਗੇ। ਜਿਹੋ ਜਿਹਾ ਤੁਹਾਨੂੰ ਪਸ਼ੂ ਹੈ ਪਸੰਦ ਆਉਂਦਾ ਤੇ ਸੌਦਾ ਕਰ ਸਕਦੇ ਹੋ ਮਿੱਤਰੋ। ਸੋ ਪੂਰਾ ਦੇਖ ਪਰਖ ਕੇ ਆਪਾਂ ਵੀਡੀਓ ਪਾਉਣੇ ਆ। ਇਹਦਾ ਸੂਆ ਜੀ
ਇਹਦਾ ਤੀਜਾ ਡਾਕਟਰ ਸਾਹਿਬ।
ਤੀਜਾ ਸੂਆ ਤੇ 5-7 ਦਿਨ ਬਾਕੀ।
ਹਾਂਜੀ, ਦੁੱਧ 17-18 ਕਿਲੋ ਦਿੱਤਾ ਜੀ ਇਹਨੇ।
ਤੇ ਮੁੱਲ ਕੀ ਇਹਦਾ ਜੀ?
ਇਹਦਾ ਜੈਸ ਨੂੰ 65,000 ਰੁਪਈਆ ਜੀ।
ਓਕੇ, ਉਹਦਾ 62।
ਇਹਦਾ 65 ਜੀ।
ਓਕੇ, ਤੀਜੇ ਨੰਬਰ ਤੇ ਜੀ ਆ ਗਈ ਵੱਡੀ HF।
ਨਹੀਂ ਜੀ, ਜਰਸੀ।
ਜਰਸੀ ਥੱਲੇ ਬੈਠੀ ਆ, ਸਾਹੀਵਾਲ ਬੈਠੀ ਆ ਨਾ, ਮੈਂ ਉਹ ਦਿਸੀ ਨਹੀਂ, ਚਲੋ ਕੋਈ ਗੱਲ ਨਹੀਂ।
ਆ ਸਾਹੀਵਾਲ, ਸੌਰੀ। ਹਾਂਜੀ,
ਇਹਦਾ ਵੀ ਸਰੀਰ ਦੀ ਬਣਤਰ ਮਿੱਤਰੋ ਬਹੁਤ ਚੰਗੀ ਆ। ਸੂਆ ਕਿਹੜਾ ਜੀ ਇਹਦਾ?
ਇਹਦਾ ਡਾਕਟਰ ਸਾਹਿਬ ਦੂਜਾ ਜੀ।
ਦੂਜਾ ਸੂਆ, ਠੀਕ ਹੈ। ਤੋਰੋ ਜੀ ਇਹਨੂੰ ਮਾੜਾ ਜਿਹਾ ਫਿਰ। ਵਜਨ ਮਿੱਤਰੋ ਫੁੱਲ ਹੈ ਤੇ ਬਹੁਤ ਹੀ ਰੰਗ ਰੁੰਗ ਮਿੱਤਰੋ ਪਿਆਰਾ ਤੇ ਵਜਨ ਫੁੱਲ, ਥਣ ਲੇਵੇ ਦੀ ਸਾਫ਼।
ਮੱਝ ਆਈ ਗਾਂ ਨਹੀਂ।
ਮੋੜ ਲਈ। ਤੇ ਜਿਹੜੇ ਮਿੱਤਰ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ ਮਿੱਤਰੋ, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਜਿਹੜੇ Facebook page ਤੇ ਵੀਡੀਓ ਦੇਖ ਰਹੇ ਨੇ, ਆਪਣੇ ਪੇਜ ਨੂੰ ਕਰੋ ਫੋਲੋ। ਹਾਂਜੀ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਸੂ ਰਹੀ ਹੈ, ਪਹਿਲਾਂ ਨੇ ਇਹਨੇ ਦਿੱਤਾ ਜੀ 15 ਕਿਲੋ ਦੁੱਧ, 14 15।
ਓਕੇ, ਇਹਦਾ ਕੀ ਰੇਟ ਕਰਤਾ ਜੀ?
ਇਹਦਾ 72,000 ਰੁਪਏ ਜੀ।
72,000।
ਹਾਂਜੀ, ਬਹੁਤ ਚੰਗੀ ਆ, ਸਾਹੀਵਾਲ ਮੱਝ ਵਰਗੀ ਗਾਂ ਜੀ।
ਓਕੇ, ਹਾਂਜੀ, ਬਹੁਤ ਠੰਡ ਮੰਨ ਲਾ ਵੀ ਦੁੱਧ ਤਾਂ ਬਹੁਤ ਚੰਗਾ ਹੁੰਦਾ।
ਹਾਂ ਹਾਂਜੀ, ਇਹ HF ਆਈ, ਦੂਜਾ ਸੂਆ।
ਅੱਗੇ ਜੀ। ਠੀਕ ਹੈ,
ਹਾਂਜੀ
ਤੇ ਵੱਡੇ ਕੱਦ ਕਾਠ ਵਾਲੀ ਆ ਮਿੱਤਰੋ।
ਡਾਕਟਰ ਸਾਹਿਬ, ਫੇਰ ਵਾਲਾ ਕਹਿੰਦਾ ਕੋਈ ਵੀਡੀਓ ਤੇ ਠੱਗੀ ਧੋਖਾ, ਅੱਖ ਜ਼ਰੂਰ ਚਿੱਟੀ ਹੈ ਇੱਧਰਲੀ ਇਹਦੀ।
ਹਾਂ ਹਾਂ, ਠੀਕ ਹੈ, ਚਲੋ ਇਹ ਫਰਜ਼ ਬਣਦਾ ਦੱਸਣ ਦਾ ਹਨਾ।
ਹਾਂਜੀ ਹਾਂਜੀ, ਫਰਜ਼ ਬਣਦਾ, ਕਿਉਂਕਿ ਕਈ ਵਾਰ ਕਿਸੇ ਦੋਸਤ ਨੇ ਆਨਲਾਈਨ ਵੀ ਮੰਗਾਉਣੀ ਹੁੰਦੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਅੱਖ ਮਿੱਤਰੋ ਜ਼ਰੂਰ ਚਿੱਟੀ ਆ, ਕਈ ਵਾਰ ਚਿੱਟਾ ਮਾੜਾ ਮੋਟਾ ਹੋ ਜਾਂਦਾ, ਕੋਈ ਖਾਸ ਗੱਲ ਨਹੀਂ ਹੁੰਦੀ।
ਬਹੁਤ ਹੀ ਵਧੀਆ
ਤੇ ਕੱਦ ਕਾਠ ਤੇ ਵਜਨ ਮਿੱਤਰੋ ਫੁੱਲ ਹੈ ਤੇ HF ਤੇ ਸਾਹੀਵਾਲ ਦਾ ਥੋੜ੍ਹਾ ਜਿਹਾ ਕ੍ਰੋਸ ਪਾਉਣਾ ਤੇ ਕੱਦ ਕਾਠ ਵਜਨ ਦੁੱਧ ਵੀ ਮਿੱਤਰੋ ਇਹਨੇ ਚੰਗਾ ਕੱਢ ਦੇਣਾ। ਤੇ ਜਿਹੋ ਜਿਹੇ ਤੁਸੀਂ ਸੰਭਾਈ ਕਰੋਗੇ ਤਾਂ ਮਿੱਤਰੋ ਦੁੱਧ ਨੇ ਦੱਸਣਾ ਇਸ ਗਾਂ ਨੇ ਵੀ ਆਪਾਂ ਕੁਛ ਪਾਇਆ। ਤੇ ਇਹਦਾ ਕੀ ਰੇਟ ਆ ਜੀ?
ਇਹਦਾ ਡਾਕਟਰ ਸਾਹਿਬ 70,000 ਰੁਪਇਆ ਲੈਣ ਦੇਣਾ ਜੀ ਇਹਦਾ।
70,000। ਓਕੇ, ਸੂਆ ਕਿਹੜਾ?
ਬਹੁਤ ਹੀ ਸੀਲ ਠੰਡੀ ਹੈ ਜੀ।
ਸੂਆ ਕਿਹੜਾ ਹੋਊ?
ਸੂਆ ਹੀ ਵੀ ਆਪਣੇ ਤੀਜਾ ਜੀ।
ਠੀਕ ਹੈ, ਇੱਕ ਥੋੜ੍ਹਾ ਜਿਹਾ 19 21 ਮਗਰ ਨਹੀਂ ਲੱਗਦਾ ਕੁਛ ਬੈਠਣ ਉੱਠਣ?
ਨਾ ਨਾ ਜੀ, ਬੈਠੀ ਭਾਲਬਾਦੀ ਜ਼ਰੂਰ ਹੋ ਸਕਦੀ ਹੈ ਜੀ, ਜਿਹੜੇ ਪਾਸੇ ਵੀ ਬਹਿ ਜਾਂਦੀ ਆ।
ਚਲੋ ਹਾਂ, ਹੋ ਜਾਂਦਾ ਕਈ ਵਾਰ ਹਨਾ।
ਬਾਕੀ ਆਪਾਂ ਖਿੱਚ ਕੇ ਵੀ ਦੇਖ ਲੈਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਮਾੜਾ ਤੁਸੀਂ ਮੂਹਰੇ ਹੋ ਜਾਓ।
ਠੀਕ ਹੈ, ਚਲੋ ਤਾਂ ਅਗਲਾ ਆਪਦੀ ਤਸੱਲੀ ਕਰ ਲਓ, ਬੈਠਣ ਉੱਠਣ ਦਾ ਵੀ ਹੋ ਜਾਂਦਾ ਹਨਾ। ਮਾੜਾ ਜਿਹਾ 19 21 ਦਾ ਲੱਗਦਾ, ਚਲੋ ਕੋਈ ਗੱਲ ਨਹੀਂ। ਅੱਗੇ ਜੀ।
ਅੱਗੇ ਆਹ ਡਾਕਟਰ ਸਾਹਿਬ ਕਾਲੀ ਵੱਛੀ ਕ੍ਰੋਸ।
ਠੀਕ ਹੈ, ਤੇ ਇਹ ਹੈਗੀ ਆ ਜਰਸੀ ਕ੍ਰੋਸ ਹਨਾ।
ਹਾਂਜੀ ਹਾਂਜੀ, ਇਹ ਜਰਸੀ ਕ੍ਰੋਸ, ਇਹ ਦੂਜਾ ਸੂਆ ਸੂ ਰਹੀ ਹੈ ਡਾਕਟਰ ਸਾਹਿਬ।
ਸੂ ਕਦੋਂ ਕੁ ਦਿਨ ਰਹਿੰਦੇ ਆ?
ਇਹ ਲਈ ਵੀ 5-7 ਦਿਨਾਂ।
5-7 ਦਿਨ।
ਹਾਂਜੀ
ਸਰੀਰ ਦੀ ਬਣਤਰ ਮਿੱਤਰੋ ਬਹੁਤ ਚੰਗੀ ਆ, ਫੇਸ ਕੁਆਲਿਟੀ ਬਹੁਤ ਚੰਗੀ ਆ ਤੇ ਰੰਗ ਵੀ ਮਿੱਤਰੋ ਸੋਹਣਾ ਹੈ ਤੇ ਥਣ ਲੇਵੇ ਦੀ ਸਾਫ ਹੈ। 5-6 ਦਿਨ, 5-4 ਦਿਨ ਸੂਣ ਦੇ ਵਿੱਚ ਬਾਕੀ ਨੇ। ਤੇ ਮਿੱਤਰੋ ਖੜੀਆਂ ਬੈਠੀਆਂ ਪਾਠਾਂ ਕਈ ਵਾਰ 19 21 ਬੈਠਣ ਕਰਕੇ ਹੋ ਜਾਂਦਾ। ਤੇ ਸੋ ਸਰੀਰ ਦੀ ਬਣਤਰ, ਫੇਸ ਕੁਆਲਿਟੀ ਇਹਦੀ ਵੀ ਮਿੱਤਰੋ ਚੰਗੀ ਹੈ। ਦੂਜਾ ਸੂਆ ਸੂਣੀ।
ਹਾਂਜੀ, ਇਹ ਦੂਜਾ ਸੂਆ ਸੂ ਰਹੀ ਹੈ।
ਤੇ ਇਹਦਾ ਕੀ ਰੇਟ ਕਰਤਾ ਜੀ?
ਇਹਦਾ 55,000 ਰੁਪਿਆ ਜੈਸ ਨੂੰ ਹੀ ਹੈ।
55?
ਹਾਂਜੀ।
ਓਕੇ, ਅੱਗੇ ਕਿਹੜੀ ਜੀ?
ਅੱਗੇ ਆ ਸੂਈ ਵੀ ਆ।
ਸੂਈ ਵੀ, ਇਹ ਕਦੋਂ ਕੁ ਸੂਈ ਆ?
ਇਹ ਰਾਤ ਸੂਈ ਆ, ਜੇਰ ਜੂਰ ਪੈਗੀ ਥੋੜੀ ਜਿਹੀ ਪਹਿਲਣ ਕਰਕੇ ਹਲਚਲ ਜੀ ਤਾਂ ਹਜੇ ਕਰਦੀ ਫਿਰਦੀ ਆ।
ਠੀਕ ਆ, ਠੀਕ ਆ, ਠੀਕ ਆ, ਠੀਕ।
ਹਾਂ, ਦੁੱਧ 10 ਕਿਲੋ 12-14 ਕਿਲੋ ਦੁੱਧ ਤਾਂ ਦੇ ਦੂਗੀ।
ਕਰ ਦੂਗੀ ਹੈ ਨਾ? ਹਾਂ, ਮਗਰ ਬੱਸਾ ਕਿ ਬੱਸੀ?
ਬੱਚਾ ਹੀ ਮਗਰ ਤਾਂ ਜੀ।
ਮਗਰ ਬੱਸਾ ਜੀ। ਪਹਿਲੇ ਸੂਏ ਸੂਈ ਹੈ ਤੇ ਸਰੀਰ ਦੀ ਬਣਤਰ ਵੈਸੇ ਤਾਂ ਸੋਹਣੀ ਹੈ, ਪਰ ਫਿੱਕੀ ਜ਼ਰੂਰ ਹੈ ਕੁਛ ਤਾਂ ਸੂਆ ਕਰਕੇ ਵੀ ਪਸ਼ੂ ਹੋ ਜਾਂਦਾ। ਤੇ ਥਣ ਲੇਵੇ ਦੀ ਮਿੱਤਰੋ ਬਣਤਰ ਠੀਕ ਹੈ। ਤੇ ਕੀ ਰੇਟ ਕਰਤਾ ਜੀ ਇਹਦਾ?
ਇਹਦਾ ਡਾਕਟਰ ਸਾਹਿਬ ਆਪਣੇ 49,000 ਰੁਪਏ ਹੀ ਲੈਣਾ ਜੀ।
49,000।
ਹਾਂਜੀ।
ਤੇ ਫੋਨ ਨੰਬਰ ਜੀ ਆਪਣਾ?
9478635804 ਜੀ।
9478635804।
804।
ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਮਿਹਰਬਾਨੀ।